ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ, ਤੇ ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਪਸੰਦ ਆਇਆ ਹੋਊਗਾ ਤੇ ਤੁਸੀਂ ਆਪਣੇ ਘਰਾਂ 'ਚ ਠੀਕ ਠਾਕ ਹੋਵੋਗੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ, ਤੇ ਮਿਲਦੇ ਹਾਂ ਅੱਜ ਦਿਨੇ। ਤੇ ਗਰਮੀ ਹੈਗੀ ਅੱਜ ਬਹੁਤ ਜ਼ਿਆਦਾ, ਤੇ ਬਾਕੀ ਪਤਾ ਕੁਛ ਨਹੀਂ ਕਦੋਂ ਮੌਸਮ ਚੇਂਜ ਹੋ ਜੇ। ਤੇ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ 'ਚ। ਲਓ ਜੀ, ਅੱਜ ਫੇਰ ਅਸੀਂ ਚੱਲੇ ਹਾਂ ਕਿਤੇ ਨੂੰ, ਗੱਡੀ ਅਸੀਂ ਕੱਢ ਲਈ। ਅਸੀਂ ਚੱਲੇ ਹਾਂ ਅੱਜ ਬੇਰ ਕਲਾਂ ਨੂੰ। ਬੇਰ ਕਲਾਂ ਆਪਣੇ ਤਾਈ ਜੀ ਕਾ ਕਰਾਇਆ ਹੈ ਅਖੰਡ ਪਾਠ, ਅੱਜ ਹੈ ਉਹਦਾ ਭੋਗ, ਤੇ ਅਸੀਂ ਉੱਥੇ ਨੂੰ ਚੱਲੇ ਹਾਂ। ਹੁਣ ਤਿਆਰ ਹੋ ਗਏ ਤੇ ਹਾਂ ਹਾਂ ਚੱਲ ਬਹਿਣਾ, ਹੁਣ ਤਾਂ ਆ ਜਾਣ ਦੇ, ਹੁਣ ਤਾਂ ਆ ਜਾਣ ਦੇ, ਮੈਂ ਤਾਂ ਬਹਿ ਜੂ ਪ੍ਰਦੀਪ ਨੂੰ। ਲਓ ਜੀ, ਮਿਲਦੇ ਹਾਂ ਫਿਰ ਜਾ ਕੇ। ਲਓ ਜੀ, ਆਪਾਂ ਗੱਡੀ ਦੇ ਵਿੱਚ ਸਵਾਰ ਹੋ ਗਏ ਹਾਂ ਤੇ ਬਾਕੀ ਸੰਗਤ ਹਜੇ ਅੰਦਰ ਹੈਗੀ। ਗੱਡੀ ਬਾਹਰ ਕੱਢ ਲਈ, ਆਪਾਂ ਵਿੱਚ ਬੈਠ ਗਏ ਤੇ ਆਪਣੀ ਤਾਂ ਹੁਣ ਤਿਆਰੀ ਹੈ ਜਾਣ ਦੀ। ਇੱਧਰ ਆ ਰਿਹਾ ਹੈਗਾ ਸਾਡਾ ਬੰਦਾ ਮਿੱਠੂ ਰਾਮ, ਮਿੱਠੂ ਸਿੰਘ, ਰਾਮ ਨਹੀਂ ਹੈ। ਗਿਆ। ਲਓ ਜੀ, ਅਸੀਂ ਚੱਲ ਪਏ। ਸਾਡਾ ਡਰਾਈਵਰ ਦੋ ਸਵਾਰੀਆਂ ਪਿੱਛੇ।
ਉਹ ਟਿਕ ਜਿਆ ਕਰ।
ਕਿਉਂ ਟਿਕ ਜਾ ਕਰ? ਸਾਡਾ ਡਰਾਈਵਰ ਬੈਠਾ। ਕੋਈ ਨਾ, ਹੁਣ
ਇਹ ਸਾਡਾ ਡਰਾਈਵਰ ਖਰਾਬ ਆ ਤੁਸੀਂ।
ਹੁਣ ਦੋ ਮਿੰਟਾਂ ਦਾ ਫਰਕ, ਹੁਣ ਨਾ ਕਾਹਲੀ ਕਰੀ ਰਾਹ 'ਚ, ਉਹੀ ਘਰੋਂ ਤੁਰਨ ਲੱਗੇ ਕਰ ਲਈ।
ਮੈਂ ਤਾਂ ਕਰ ਲਈ ਦੀ ਕਾਹਲੀ।
ਹਾਂ, ਬਸ ਹੁਣ ਰਾਹ ਦੀ ਨਾ ਕਰੀ।
ਮੈਂ ਤਾਂ ਕਾਹਲੀ ਚ ਕਰੇ ਤੁਰਿਆ।
ਠੀਕ ਆ, ਟਾਈਮ ਦੇ।
ਨਹੀਂ ਕਹਿਣਾ ਮੈਂ ਵੀ ਹੁਣ ਰਾਹ ਦੀ ਕਾਹਲੀ ਨਾ ਕਰੀ। ਲਓ ਜੀ, ਪਹੁੰਚ ਗਏ ਅਸੀਂ ਮਲੇਰਕੋਟਲੇ।
ਵਾਰੇ ਕੁੜੀ ਵਾਰੇ ਜਮਾਈ ਵਾਰੇ ਕੱਢਣਾ ਟਾਈਮ। ਕੋਈ ਸੰਸਾ ਨਹੀਂ, ਸੱਤ ਕਰੋੜ ਨੂੰ ਲੱਤ ਮਾਰਦੀ ਇੱਕ ਦਿਨ। ਮਾਂ ਸਾਡੇ ਖੜਾ ਮੈਂ ਨਹੀਂ ਲੈਂਦਾ ਓਏ, ਕੋਈ ਟੈਨਸ਼ਨ ਨਹੀਂ, ਨਹੀਂ ਮਿਲਿਆ ਨਾ ਸਿਆ ਕੀ ਹੋ ਗਿਆ। ਉਹ ਕੁਛ ਨਹੀਂ ਕਾ ਕਿੱਥੇ ਕਾ ਇਹ ਕੁੜੀਆ।
ਲਓ ਜੀ, ਪਹੁੰਚ ਗਏ ਅਸੀਂ ਬੇਰ ਕਲਾਂ, ਜਿੱਥੇ ਅਸੀਂ ਜਾਣਾ ਸੀ।
ਬੇਰ ਖੁਰਦ।
ਕੁਟੀਆ, ਬੇਰ ਖੁਰਦ ਕੁਟੀਆ ਦੇ ਵਿੱਚ ਬਾਬਾ ਜੀ ਦੀ। ਦੇਖੋ ਜੀ,
ਕੁਟੀਆ ਹੋ ਗਈ ਪੁਰਾਣੀ, ਇਹ ਤਾਂ ਉਹੀ ਜੀ ਹੈ।
ਜਦੋਂ ਇੱਧਰੋਂ ਬਾਹਰ ਲੱਗੇ ਪਏ ਨੇ।
ਉਹ ਇੱਥੇ ਕਿ
ਆਹ ਤੇ ਦੇਖੋ।
ਜਾਊ ਗੱਡੀ ਅੰਦਰ,
ਹੋਰ ਹੁਣ
ਹਾਂ ਹਾਂ
ਖੜ ਜਾ, ਬੈਕ ਕਰਕੇ ਲਾਉਂਦੇ ਯਾਰ।
ਉਹਦੇ ਤੇ ਗਈ ਪਈ। ਫਿਰ ਕਰ ਲਾ ਲਈ ਕੇਰਾ ਮੈਨੂੰ ਤਾਂ ਆ ਰਿਹਾ।
ਉੱਥੇ ਮੁੜ ਜੂ।
ਹਾਂ, ਕੇਰਾ ਮੈਨੂੰ ਇਹ ਘਰ ਉੱਪਰ ਦਾ।
ਮੈਂ ਕਹਿੰਦਾ ਸੀ ਕਿ ਬੈਕ ਕਰਕੇ ਲਾਉਣ ਦਾ ਵੀ ਘਮਾਉਣੀ ਸਿਖਾ ਲਈਏ
ਆਹ ਤੀ ਕੁਟੀਆ ਸਾਹਿਬ ਇੱਧਰ ਹੈ।
ਦੇਖ ਲੈ ਦਿਮਾਗ ਲੱਗਦੇ ਨੇ ਹੈ।
ਉਹਦੇ ਅੰਦਰ ਪਾਰਕਿੰਗ ਨਹੀਂ ਹੈਗੀ, ਗੱਡੀਆਂ ਖੜੀਆਂ ਨੇ।
ਨਾ।
ਦੇਖੋ ਜੀ, ਇਹ ਹੈ ਕੁਟੀਆ ਸਾਹਿਬ।
ਕਹੋ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ।
ਵਾਹਿਗੁਰੂ ਜੀ ਸੱਚੇ ਪਾਤਸ਼ਾਹ,
ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ ਕਰ ਸਾਥ, ਸੁਖ ਮਨ ਆਏ ਵਸਿਆ ਜਿਨ ਸਾਂ।
ਵਾਹਿਗੁਰੂ।
ਜਿਉ ਭਾਵੈ ਤਿਵੈ ਚਲਾਵਹਿ, ਇਹੋ ਸੋਹਿਲਾ ਸਬਦ ਸੁਹਾਵਾ। ਸਬਦ ਸੁਹਾਵਾ ਸਦਾ ਸੋਹਿਲਾ ਸਤਿਗੁਰੂ ਸੁਣਾਇਆ। ਇਹੋ ਤਨ ਕਾ ਮਨ ਵਸਿਆ ਜਿਨ ਧੁਰੋਂ। ਸਭ ਰਤਨ ਪੂਰੇ ਜਤ ਜੜਾਓ, ਸਭ ਰਤਨਾ ਜਤ ਮਨ ਲਾਗਾ, ਇਹੋ ਹੋਆ ਸਮਾਓ। ਸਭ ਸੇਤੀ ਮਨ ਮਿਲਿਆ ਭਾਉ, ਆਪੇ ਹੀਰਾ ਰਤਨ ਆਪੇ ਜਿਸਨੂੰ ਦੇ। ਕਹੋ ਨਾਨਕ ਸਭ ਰਤਨ ਹੈ ਹੀਰਾ ਜਤ ਜੜਾਓ। ਸਿਵ ਸਭ ਕਾ ਆਪੋ ਪਾਇ ਕੈ ਕਰਦਾ ਆਪੇ ਹੁਕਮ ਵਰਤਾਏ ਹੁਕਮ।
ਦੇਖੋ ਜੀ, ਦਿਨ ਦਿਹਾੜੇ ਕਰਤਾ ਕਤਲ ਇੱਥੇ ਹੁਣ ਸਰ।
ਮੱਛਰ ਦੇਖੋ ਕਿੱਡਾ ਵੱਡਾ।
ਕਿੱਡਾ ਵੱਡਾ ਮੱਛਰ ਦੀ ਮਿੰਟ ਚ ਮਾਰਤਾ। ਉਹ ਪਹੁੰਚ ਗਈ ਸੰਗਤ। ਇਹਦਾ ਆਪਣੇ ਪਿੰਡ ਵਾਲੇ ਨਹੀਂ ਹੈਗੇ ਨਾ, ਉਹਦਾ ਹੋਰ। ਲਓ ਜੀ, ਆਪਣੇ ਪਿੰਡ ਵਾਲੀ ਸੰਗਤ ਪਹੁੰਚ ਗਈ ਸਾਰੀ ਟੈਂਪੂ 'ਚ।
ਕੀ ਵਾਰ ਗੱਡੀ
ਅਸੀਂ ਆ ਗਏ ਤੇ ਗੱਡੀ 'ਚ, ਤੇ ਉਹ ਉਤਰੇ ਜਾਂਦੇ ਨੇ ਟੈਂਪੂ 'ਚੋਂ। ਵਾਹਿਗੁਰੂ। ਅਰਦਾਸ ਹੋ ਰਹੀ ਹੈ ਜੀ ਇੱਧਰ। ਵਾਹਿਗੁਰੂ।
ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਦਾਲ ਸੀਦਾ ਨਾਗੋ ਕੀਓ, ਜਾਲ ਸੀ ਜਾਲ ਸੀਦਾ ਨਾਗੋ ਕੀਓ, ਹਮ ਜਨ ਤੁਮਰੀ ਭਗਤ ਕਰੰਤ। ਆਜੋ ਜਨ ਤੁਮਰੀ ਭਗਤ ਕਰੰਤ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ। ਵੱਡਾ ਉਹਦਾ ਨਾਮ ਹੈ। ਜਦੋਂ ਆਪਾਂ ਵਾਹਿਗੁਰੂ ਕਹਿੰਦੇ ਆ ਨਾ, ਇੱਕ ਓੰਕਾਰ ਸਤਿਨਾਮ ਕਹਿੰਦੇ ਆ, ਕਹਿੰਦੇ ਰੱਬ ਤੋਂ ਵੀ ਵੱਡਾ ਹੈ?
ਹੈਗੇ ਹੈਂ
ਕਹਿੰਦੇ ਹਾਂ। ਮਹਾਰਾਜ ਆਪ ਵਚਨ ਕਰਦੇ ਨਾ, ਉੱਚੇ ਉੱਪਰ ਉੱਚਾ ਨਾਉ।
ਪਹਿਲੇ ਚ ਸੀ, ਨਹੀਂ ਦੂਜੇ ਚ ਵੇਖ ਲਈ ਬਸ।
ਉਹ ਤਾਂ ਉੱਚਾ ਹੈ ਹੀ, ਪਰ ਉਹ ਤੋਂ ਵੀ ਉੱਚਾ ਉਹਦਾ ਨਾਮ ਹੈ। ਸੋ ਜਿਨ੍ਹਾਂ ਸੰਤਾਂ ਨੇ, ਭਗਤਾਂ ਨੇ ਨਾਮ ਜਪ ਕਰਿਆ, ਔਰ ਪੁਰਾਤਨ ਸਮਿਆਂ 'ਚ ਭਗਤ ਮਹਾਰਾਜ ਜੈਸੇ ਸੰਤਾਂ ਨੇ ਬਾਰਾਂ ਬਾਰਾਂ ਸਾਲ ਮੌਨ ਧਾਰ ਕੇ ਨਾਮ ਜਪਿਆ। ਸੰਤ ਹੋਏ ਇਧਰ ਲੁਬਾਣੇ ਵਾਲੇ ਬਾਬਾ ਰਾਧਾ ਮੁਨੀ ਜੀ ਮਹਾਰਾਜ, ਉਹ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹ ਮਹਾਰਾਜ, ਦੇਖੋ ਕਿੱਡੀ ਭਲੀ ਜ਼ਿੰਦਗੀ ਇਹਨਾਂ ਦੀ, ਬਹੁਤ ਮਹਾਰਾਜ ਨੇ ਕਿਰਪਾ ਕਰੀ ਹੈ। ਸਾਧ ਸੰਗਤ ਜੀ, ਜਿਵੇਂ ਮਹਾਰਾਜ ਕਹਿੰਦੇ ਨੇ, ਇਹਨਾਂ ਦੇ।
ਲਓ ਜੀ, ਆਪਾਂ ਲੰਗਰ 'ਤੇ ਲੱਗੇ ਹਾਂ ਪ੍ਰਸਾਦਾ ਛਕਣ, ਛੋਲਿਆਂ ਦੀ ਸਬਜ਼ੀ ਤੇ ਪੂਰੀਆਂ ਨਾਲ ਰਾਇਤਾ ਤੇ ਪ੍ਰਸਾਦ। ਲਓ ਜੀ, ਅਸੀਂ ਹੋ ਗਏ ਹੁਣ ਵਾਪਸ ਘਰ ਨੂੰ ਤੇ ਗਰਮੀ ਹੈਗੀ ਬਹੁਤ ਜ਼ਿਆਦੇ।
ਮਲੇਰਕੋਟਲਾ ਆ ਗਿਆ ਕਿਆ ਭਾਈ?
ਤੂੰ ਹੀ ਦੱਸ।
ਆ ਗਿਆ।
ਕੀ?
ਮਲੇਰਕੋਟਲਾ ਆ ਗਿਆ ਭਾਈ।
ਸੁਣਿਆ ਭਾਈ ਇਹ ਕਦੇ ਸ਼ਹਿਰ ਮਲੇਰਕੋਟਲਾ ਕਿੱਥੇ ਜੇ, ਸਾਨੂੰ ਦੱਸ ਦਿਓ ਕਮੈਂਟ ਕਰਕੇ।
ਇਹ ਸੰਗਰੂਰ ਤੇ ਲੁਧਿਆਣੇ ਦੀ ਹੱਦ ਹੈ।
ਚੱਲ ਹੌਲੀ ਚੱਲ, ਕੋਈ ਨਾ। ਲਓ ਜੀ, ਅਸੀਂ ਹੁਣ ਲੈ ਲਈਆਂ ਛੱਲੀਆਂ ਤੇ ਹੁਣ ਚਾਹ ਮੈਂ ਤਾਂ ਮਿਲ ਗਈ,
ਰੇਸ਼ਮ ਤਾਏ।
ਇਹਨੂੰ ਸਾਬਤੀ ਦੇਤੀ,
ਅਸੀਂ ਤਾਂ ਲੈ ਲਈ ਹੁਣ ਛੱਲੀ ਤੇ
ਅੱਛਾ,
ਅੱਧੀ ਹਰਮੇਲ ਨੂੰ ਰੱਖਦੀ।
ਚਾਪਦੇ ਹਾਂ।
ਹਾਂ, ਅੱਛਾ ਅੱਛਾ, ਠੀਕ।
ਲਓ ਜੀ, ਆਪਾਂ ਆ ਗਏ ਤੇ ਘਰ, ਤੇ ਘਰ ਆਉਂਦੇ ਨੂੰ ਹੋ ਗਈ ਸ਼ਾਮ ਤੇ ਆਪਾਂ ਹੁਣ ਕਰਦੇ ਹਾਂ ਬਲੌਗ the and. ਸਭ ਤੋਂ ਪਹਿਲਾਂ ਆਪਾਂ ਨਾਮ ਅਨਾਉਂਸ ਕਰੀਏ ਬਲੌਗ the and ਕਰਨ ਤੋਂ ਪਹਿਲਾਂ, ਜਿਨ੍ਹਾਂ ਨੇ ਕਰੇ ਨੇ ਕਮੈਂਟ। ਤੇ ਕੱਲ੍ਹ ਕਮੈਂਟ ਆਇਆ ਸਿਰਫ ਇਕੱਲੀ ਭੈਣ ਪਰ ਬਲਜੀਤ ਕੌਰ ਦਾ, ਤੇ ਹੋਰ ਕਿਸੇ ਦੇ ਕਮੈਂਟ ਨਹੀਂ ਆਏ ਹੈਗੇ। ਤੇ ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਕਮੈਂਟ ਕੀਤਾ, ਵਧੀਆ ਲੱਗਿਆ। ਤੇ ਬਾਕੀ ਅੱਜ ਸਫ਼ਰ ਕਾਫੀ ਸੀ ਤੇ ਉੱਥੇ ਬੈਠਣਾ ਬਹੁਤ ਟਾਈਮ ਪੈ ਗਿਆ, ਥੱਕ ਗਏ, ਹੋ ਗਈ ਬੇਵਾ। ਤੇ ਹੁਣ ਆਪਾਂ ਬਲੌਗ ਦਾ ਇੱਥੇ ਕਰਦੇ ਹਾਂ ਐਂਡ। ਕੱਲ੍ਹ ਨੂੰ ਮਿਲਾਂਗੇ ਸਵੇਰੇ ਨਵੇਂ ਬਲੌਗ ਦੇ ਵਿੱਚ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।